ਡੇਰਾਬੱਸੀ ਦੇ ਮੁਬਾਰਕਪੁਰ ਦੇ ਨਾਲ ਪੈਂਦੇ ਅੰਡਰਪਾਸ ਦੀ ਹਾਲਤ ਖਸਤਾ ਹੋਣ ਕਾਰਨ ਉੱਥੋਂ ਲੰਘਣਾ ਕਾਫੀ ਮੁਸ਼ਕਲ ਹੋ ਗਿਆ ਤੇ ਇਸੇ ਨੂੰ ਠੀਕ ਕਰਨ ਦੇ ਲਈ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਦੇ ਵੱਲੋਂ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ। ਤੇ ਇਸੇ ਦੌਰਾਨ ਜਾਣਕਾਰੀ ਮੁਤਾਬਕ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਪਿੰਡ ਭਾਖਰਪੁਰ ਵਿਖੇ ਆਪ ਦੀ ਸਰਕਾਰ ਆਪ ਦੇ ਦੁਆਰ ਸਕੀਮ ਦੀ ਸ਼ੁਰੂਆਤ ਮੌਕੇ ਮੁਬਾਰਕਪੁਰ ਰੇਲਵੇ ਅੰਡਰਪਾਸ ਦੀ ਅਪਰੋਚ ਸੜਕ ਨੂੰ ਇੱਕ ਸੌ ਸਤਵੰਜਾ ਲੱਖ ਦੀ ਲਾਗਤ ਦੇ ਨਾਲ ਮੁੜ ਉਸਾਰਨ ਦੀ ਘੋਸ਼ਣਾ ਕੀਤੀ ਗਈ ਸੀ। ਤੇ ਇਸ ਮੌਕੇ ਡੇਰਾਬੱਸੀ ਦੇ ਐਸਡੀਐਮ ਹਿਮਾਂਸ਼ੂ ਗੁਪਤਾ, ਏਐਸਪੀ ਜਯੰਤਪੁਰੀ ਤੇ ਨਗਰ ਕੌਂਸਲ ਦੇ ਪ੍ਰਧਾਨ ਦੇ ਨਾਲ-ਨਾਲ ਆਪ ਵਰਕਰ ਵੀ ਮੌਜੂਦ ਰਹੇ।
ਇਹ ਜਿਹੜਾ ਅੱਜ ਉਦਘਾਟਨ ਅ, ਮੇਰੇ ਮਾਨਯੋਗ ਛੋਟੇ ਭਰਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਰਹਿਨਮਾਈ 'ਚ ਸਰਕਾਰ ਬਣੀ ਔਰ ਮੇਰੇ ਭਾਖਰਪੁਰ ਚ ਆ ਕੇ ਸੀਐਮ ਸਾਹਿਬ ਅਨਾਉਂਸਮੈਂਟ ਕਰਕੇ ਗਏ ਸੀ, ਅੱਜ ਇੱਕ ਕਰੋੜ ਛਿਆਹਠ ਲੱਖ ਛੱਬੀ ਪੁਆਇੰਟ ਛੱਬੀ ਦੀ ਅ, ਖਾ- ਜਿਹੜੇ ਲਾਗਤ ਦੇ ਨਾਲ ਇਹ ਅੰਡਰਪਾਸ ਦਾ ਕੰਮ ਹੋਣਾ। ਮੇਰੇ ਹਲਕੇ ਦੇ ਵਿਚਾਰੇ ਸਾਰੇ ਵਸਨੀਕ ਇਧਰੋਂ ਸੁੰਡਣਿਆ, ਖੇੜੀ, ਮੁਬਾਰਕਪੁਰ, ਸਾਰੇ ਕੈਂਪ ਵਾਲੇ ਨਿਵਾਸੀ ਇੰਨੇ ਪਰੇਸ਼ਾਨ ਸੀ, ਭਾਵੇਂ ਭਾਂਖਰਪੁਰ ਹੈ, ਭਾਵੇਂ ਮੇਰੀ ਪੰਜ ਗ੍ਰਾਮੀ ਦੇ ਸਾਰੇ ਲੋਕ। ਆਮ ਤੌਰ ਤੇ ਇਹ ਕਰਿਆਨੇ ਦਾ ਹੱਬ ਮੰਨਿਆ ਗਿਆ ਮੁਬਾਰਕਪੁਰ ਕੈਂਪ। ਲੋਕੀ ਬਹੁਤ ਦੁਖੀ ਸੀ ਇੱਥੋਂ ਔਰ ਬਹੁਤ ਵੱਡੀ ਰਾਹਤ ਮਿਲੂਗੀ ਇਹਦੇ ਨਾਲ। ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੀ ਬਹੁਤ ਚਿਰਾਂ ਤੋਂ ਜਿਹੜੀ ਮੰਗ ਲਟਕੀ ਹੋਈ ਸੀ, ਉਹਨੂੰ ਪੂਰਾ ਕੀਤਾ। ਇਸ ਲਈ ਮੈਂ ਡੇਰਾਬੱਸੀ ਹਲਕੇ ਦੇ ਸਾਰੇ ਨਿਵਾਸੀਆਂ ਨੂੰ ਇਹ ਉਮੀਦ ਕਰਾਂਗਾ ਕਿ ਇਸੇ ਤਰ੍ਹਾਂ ਮੇਰੀ ਸਰਕਾਰ, ਮਾਨ ਸਾਹਿਬ ਅੱਗੋਂ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਹੋਰ ਅ, ਜਿਹੜਾ ਹੈ ਗੱਫੇ ਦੇਣਗੇ ਪੈਸੇ ਦੇ, ਕਿਉਂਕਿ ਮੇਰਾ ਡੇਰਾਬੱਸੀ ਹਲਕਾ ਪੰਜਾਬ ਸਭ ਤੋਂ ਵੱਡਾ ਹਲਕਾ ਹੈ, ਤਕਰੀਬਨ ਤੇਰਾਂ ਲੱਖ ਦੀ ਆਬਾਦੀ ਹੋ ਚੁੱਕੀ ਹੈ, ਇੱਕ ਲੋਕ ਸਭਾ ਹਲਕੇ ਬਣਿਆ। ਔਰ ਮੈਂ ਸਭ ਤੋਂ ਵੱਡਾ ਖੁਸ਼ਨਸੀਬ ਹਾਂ ਕਿ ਤੁਸੀਂ ਲੋਕਾਂ ਨੇ ਹਮੇਸ਼ਾ ਹੀ ਜਿਹੜਾ ਪ੍ਰੈਸ ਹੈ, ਫੋਰਥ ਪਿੱਲਰ ਬਣ ਕੇ ਕੰਮ ਕੀਤਾ ਔਰ ਇਹਦੇ ਇਹਦੀ ਯੋਗ ਅਗਵਾਈ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਦੀ ਔਰ ਮੇਰੇ ਅਫੀਸਰ ਸਾਹਿਬਾਨ ਦੇ ਸੀਨੀਅਰ ਹੈਡ ਐਸਡੀਐਮ ਡੇਰਾਬੱਸੀ ਤੇ ਸਾਰੇ ਪ੍ਰਸ਼ਾਸਨਿਕ ਅਧਿਕਾਰੀ, ਪੀਡਬਲਯੂਡੀ ਨਾਲੇ ਪੁਲਿਸ ਵਿਭਾਗ ਦਾ ਜਿਹੜਾ ਸਾਥ ਕਰਕੇ ਇਹ ਕੰਮ ਨੇਪਰੇ ਚੜਿਆ। ਮੈਂ ਹਲਕੇ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ, ਰਿਣੀ ਵੀ ਹਾਂ ਵੀ ਤੁਸੀਂ ਇਸ ਕਾਬਲ ਮੈਨੂੰ ਸਮਝਿਆ ਸੀ। ਅੱਜ ਤੁਸੀਂ ਹਰਾ ਪੈਨ ਜਿਹੜਾ ਮੈਨੂੰ ਦਿੱਤਾ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਹਰਾ ਪੈਨ ਚਲਾ ਕੇ ਹਲਕੇ ਦੀਆਂ ਦਿੱਕਤਾਂ ਨੂੰ ਦੂਰ ਕਰਾਂਗਾ। ਧੰਨਵਾਦ।